ਹਿਸਾਰ ਦੀ ਕੇਂਦਰੀ ਜੇਲ੍ਹ ਦੇ ਵਿੱਚ ਕੈਦ ਜਲੇਬੀ ਬਾਬਾ ਨਾਮ ਦੇ ਮਸ਼ਹੂਰ ਕੈਦੀ ਬਿੱਲੂ ਰਾਮ ਉਰਫ ਅਮਰਪੁਰੀ ਦੀ ਮੌਤ ਹੋ ਗਈ ਹੈ। ਮੰਗਲਵਾਰ ਨੂੰ ਉਸ ਦੀ ਸਿਹਤ ਵਿਗੜੀ, ਪੁਲਿਸ ਮੁਲਾਜ਼ਮ ਉਸ ਨੂੰ ਸਿਵਲ ਹਸਪਤਾਲ ਲੈ ਪਹੁੰਚੇ। ਉੱਥੇ ਡਾਕਟਰਾਂ ਨੇ ਚੈੱਕਅਪ ਦੇ ਬਾਅਦ ਉਸ ਨੂੰ ਮ੍ਰਿਤ ਐਲਾਨ ਦਿੱਤਾ। ਜਲੇਬੀ ਬਾਬਾ ਰੇਪ ਅਤੇ IT act ਦੇ ਤਹਿਤ 14 ਸਾਲ ਦੀ ਸਜ਼ਾ ਕੱਟ ਰਿਹਾ ਸੀ। ਫਤਿਹਾਬਾਦ 'ਚ ਟੋਹਾਣਾ ਦੇ ਰਹਿਣ ਵਾਲੇ ਬਿੱਲੂ ਰਾਮ ਤੇ ਇਲਜ਼ਾਮ ਸਨ ਕਿ ਨਸ਼ੀਲੀ ਚਾਹ ਪਿਆ ਕੇ ਉਸਨੇ 120 ਮਹਿਲਾਵਾਂ ਦਾ ਜਬਰਨ ਸਰੀਰਕ ਸ਼ੋਸ਼ਣ ਕੀਤਾ। ਇਸ ਦੇ ਇਲਾਵਾ ਵੀਡੀਓ ਵੀ ਬਣਾਈ ਤੇ ਸੋਸ਼ਲ ਮੀਡੀਆ ਤੇ ਵਾਇਰਲ ਵੀ ਕੀਤੀ। ਅਦਾਲਤ ਨੇ ਉਸ ਨੂੰ 14 ਸਾਲ ਦੀ ਸਜ਼ਾ ਸੁਣਾਈ ਸੀ। ਕਈ ਦਿਨਾਂ ਤੋਂ ਜੇਲ੍ਹ ਦੇ ਵਿੱਚ ਉਹ ਬਿਮਾਰ ਸੀ। ਮੂਲ ਰੂਪ ਦੇ ਵਿੱਚ ਜਲੇਬੀ ਬਾਬਾ ਮਾਨਸਾ ਦਾ ਰਹਿਣ ਵਾਲਾ ਸੀ। 8 ਸਾਲ ਦੀ ਉਮਰ ਦੇ ਵਿੱਚ ਉਹ ਘਰੋਂ ਨਿਕਲ ਗਿਆ ਸੀ ਤੇ ਦਿੱਲੀ ਪਹੁੰਚ ਗਿਆ ਸੀ। 20 ਸਾਲ ਪਹਿਲਾਂ ਉਸਨੇ ਟੋਹਾਣਾ ਦੇ ਵਿੱਚ ਇੱਕ ਮੰਦਿਰ ਬਣਾਇਆ ਤੇ ਉੱਥੇ ਤੰਤਰ ਮੰਤਰ ਨਾਲ ਲੋਕਾਂ ਨੂੰ ਠੀਕ ਕਰਨ ਦਾ ਦਾਅਵਾ ਕਰਨ ਲੱਗਾ। ਪਰ ਅਕਤੂਬਰ 2017 ਦੇ ਵਿੱਚ ਇੱਕ ਮਹਿਲਾ ਨੇ ਉਸ ਦੇ ਖਿਲਾਫ ਸ਼ਿਕਾਇਤ ਕੀਤੀ ਤੇ ਹੌਲੀ-ਹੌਲੀ ਮਾਮਲਾ ਬੇਪਰਦਾ ਹੋਇਆ।